ਸਤਿ ਸ਼੍ਰੀ ਅਕਾਲ ਜੀ। ਗੱਲ ਮੈਂ ਕਰਦਾ ਸੀ ਭੈਣਾਂ ਬਾਰੇ, ਜਿਹੜੇ ਮੇਰੇ ਵੀਰ ਕਹਿੰਦੇ ਆ ਕਿ ਅਸੀਂ ਤਾਂ ਕੰਮ ਤੋਂ ਆਏ ਆ, ਠੀਕ ਆ, ਪਾਣੀ ਲਿਆ ਕੇ ਦਿਓ, ਰੋਟੀ ਪਾਣੀ ਦਿਓ। ਭਾਵੇਂ ਬਾਹਰ ਭਾਵੇਂ ਤਾਸ਼ ਹੀ ਖੇਡਦਾ ਹੋਵੇ, ਘਰੋਂ ਅਸੀਂ ਡੱਬਾ ਲੈ ਕੇ ਚੱਲ ਜਾਣਾ ਕੰਮ 'ਤੇ, ਬਾਹਰ ਜਾ ਕੇ ਭਾਵੇਂ ਤਾਸ਼ ਖੇਡ ਕੇ ਸ਼ਾਮ ਨੂੰ ਘਰ ਆ ਜਾਈਏ, ਠੀਕ ਹੈ ਨਾ? ਸ਼ਾਮ ਨੂੰ ਅਸੀਂ ਘਰ ਆ ਜਾਈਏ, ਘਰ ਆ ਕੇ ਰੋਹਬ ਪਾਈਏ, ਠੀਕ ਆ ਜੀ। ਰੋਟੀ ਨਹੀਂ ਬਣਾਈ, ਜੇ ਸਬਜ਼ੀ 'ਚ ਨੂਣ ਘੱਟ ਆ ਤੇ ਜਨਾਨੀ ਦਾ ਕੁਟਾਪਾ ਲਾ ਦਿਓ, ਤੇ ਜੇ ਕੱਪੜੇ ਨਹੀਂ ਧੋਤੇ ਤੇ ਜਨਾਨੀ ਦੇ ਥੱਪੜ ਮਾਰ ਦਿਓ। ਯਾਰ, ਤੁਸੀਂ ਜਨਾਨੀ ਨੂੰ ਸਮਝਿਆ ਕੀ ਹੈ? ਅਕਸਰ ਉਹ ਵੀ ਕਿਸੇ ਦੀ ਧੀ ਆ, ਠੀਕ ਆ, ਉਹ ਵੀ ਕਿਸੇ ਦੀ ਧੀ ਆ, ਜਿਹਨੂੰ ਤੁਸੀਂ ਲਾਵਾਂ ਨਾਲ ਵਿਆਹ ਕੇ ਲਿਆਏ ਆ, ਠੀਕ ਆ। ਜਨਾਨੀ ਵੀ ਅਕਸਰ ਧੀ ਆ ਕਿਸੇ ਦੀ। ਤੇ ਜੇ ਅਸੀਂ ਕਿਸੇ ਨੂੰ ਕਹੀਏ ਗਲਤ, ਠੀਕ ਆ, ਤੁਸੀਂ ਜਨਾਨੀ ਦੇ ਭਾਵੇਂ ਉਹਨੂੰ ਜਿੰਨਾ ਮਰਜ਼ੀ ਕੁੱਟ ਲਓ, ਜਿੰਨਾ ਮਰਜ਼ੀ ਕੁੱਟ ਲਓ, ਤੁਹਾਨੂੰ ਉਹਨੇ ਮਨ 'ਚੋਂ ਕੁਛ ਨਹੀਂ ਕਹਿਣਾ। ਉੱਪਰੋਂ ਉੱਪਰੋਂ ਜ਼ਰੂਰ ਤੁਹਾਨੂੰ ਕਹੂਗੀ, ਪਰ ਲੇਕਿਨ ਮਨ ਦੇ ਵਿੱਚੋਂ ਤੁਹਾਨੂੰ ਕੁਛ ਨਹੀਂ ਕਹੂਗੀ, ਕਿਉਂਕਿ ਤੁਸੀਂ ਸੱਤ ਫੇਰੇ ਲਏ ਆ, ਸੱਤ ਫੇਰੇ ਲਏ ਆ, ਇਸ ਕਰਕੇ ਤੁਹਾਨੂੰ ਮਨ ਦੇ ਵਿੱਚੋਂ ਕੁਛ ਨਹੀਂ ਕਹੂਗੀ। ਦੂਸਰੀ ਗੱਲ ਇਹ, ਅਸੀਂ ਸਵੇਰ ਨੂੰ ਕੰਮ 'ਤੇ ਜਾਈਦਾ, ਸਵੇਰ ਨੂੰ ਜਦੋਂ ਸੁੱਤੇ ਉੱਠਦੇ ਹਾਂ, ਦੇਖੋ, ਤੁਸੀਂ ਕਹਿੰਦੇ ਨਾ, ਸਾਰੇ ਬੰਦੇ ਸੋਚਦੇ ਹੋਣੇ ਆ ਕਿ ਜਨਾਨੀਆਂ ਸਪੋਰਟ ਕਰਦਾ, ਮੈਂ ਕਿਸੇ ਜਨਾਨੀ ਸਪੋਰਟ ਨਹੀਂ ਕਰਦਾ ਵੀਰੇ। ਅਸੀਂ ਵੀ ਰਹਿੰਦੇ ਆਪਣੇ ਘਰ ਦੇ ਵਿੱਚ, ਪਰ ਅਸੀਂ ਆਪਣੇ ਆਰਾਮ ਨਾਲ ਰਹੀਦਾ, ਨਾ ਕਿਸੇ ਨੂੰ ਮੰਦਾ ਨਾ ਕੋਈ ਚੰਗਾ, ਠੀਕ ਆ। ਮੇਰੇ ਘਰ ਵਾਲੀ, ਜੇ ਮੇਰੇ ਘਰ ਵਾਲੀ ਹੈ ਨਾ, ਮੇਰੇ ਵਾਲੀ ਘਰ ਵਾਲੀ ਕਹਿੰਦੀ ਆ, ਜੇ ਸਬਜ਼ੀ ਨੂੰ ਹਨੇਰਾ ਹੋ ਜਾਵੇ, ਉਹਨੂੰ ਮੈਂ ਕਹਿੰਦਾ ਹੁੰਦਾ, ਤੂੰ ਇੱਦਾਂ ਕਰ, ਤੂੰ ਰੋਟੀ ਬਣਾ ਲਾ, ਮੈਂ ਸਬਜ਼ੀ ਤੜਕਾ ਲਾ ਲਾਂ, ਠੀਕ ਆ। ਅਸੀਂ ਇਹ ਨਹੀਂ ਕਿ ਜੋ ਵੀ ਆਇਆ ਉਹ ਕਹਿ ਦਿਓ ਜੀ। ਅਸੀਂ, ਜਨਾਨੀ ਕਦੀ ਵੀ ਵਿਹਲੀ ਨਹੀਂ ਰਹਿੰਦੀ। ਸਭ ਤੋਂ ਜ਼ਿਆਦਾ ਕੰਮ, ਬੰਦੇ ਨਾਲੋਂ ਜ਼ਿਆਦਾ ਕੰਮ ਜਨਾਨੀ ਨੂੰ ਪੈਂਦਾ, ਠੀਕ ਆ। ਦੂਸਰੀ ਗੱਲ ਇਹ, ਜਿਹੜੀ ਜਨਾਨੀ ਕੰਮ ਕਰ ਸਕਦੀ ਨਾ, ਉਹ ਬੰਦਾ ਨਹੀਂ ਕੰਮ ਕਰ ਸਕਦਾ, ਠੀਕ ਆ। ਸਭ ਤੋਂ ਪਹਿਲਾਂ ਸਵੇਰੇ ਸੁੱਤੇ ਉੱਠਦੇ ਨੇ ਬੰਦੇ ਨੇ, ਬੰਦੇ ਨੂੰ ਚਾਹ ਦੇਣੀ ਬਣਾ ਕੇ ਉਹਨੇ।